ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਦੋਸਤੋ ਭਗਤਾ ਭਾਈ ਵੀ ਰਹਿ ਜਾਂਦਾ। ਮੇਰੇ ਹਿਸਾਬ ਨਾਲ ਮੋਗੇ ਦਾ ਲਾਸਟ ਪਿੰਡ ਆ, ਇਦੂੰ ਗਾਂਹ ਬਠਿੰਡਾ ਸਟਾਰਟ ਹੋ ਜਾਂਦਾ। ਭਗਤਾ ਮਸਾਂ ਇੱਥੋਂ ਹੋਊਗਾ ਪੰਜ ਛੇ ਕਿਲੋਮੀਟਰ ਵਾਂਗੂ ਹੋਣਾ ਭਗਤਾ ਭਾਈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਪਸ਼ੂ ਆ, ਤਿੰਨ ਕੁ ਨਗ ਇੱਧਰ ਖੜੇ ਆ, ਤਿੰਨ ਚਾਰ ਨਗ ਪਰੇ ਖੜੇ ਆ, ਦੋ ਕੁ ਇੱਧਰ ਬੱਕਰੀਆਂ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਬੂਰੀ ਮੱਝ ਵੇਖ ਰਹੇ ਆ, ਪੂਰੀ ਵੱਡੀ ਮੱਝ ਆ, ਡਬਲ ਮੱਝ ਆ, ਫੁੱਲ ਵਜਨ ਵਾਲੀ ਆ। ਇਹ ਸੇਲ ਹੈ, ਵਿਕਾਊ ਆ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਦੱਸ।
ਮਨਜੀਤ ਸਿੰਘ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਜੀ।
ਉਨਾਨਵੇਂ ਛੇ ਅਠਾਸੀ ਅਠਾਰਾਂ ਜ਼ੀਰੋ ਇੱਕੀ।
ਇੱਕ ਵਾਰੀ ਫੇਰ ਦੱਸ ਜੀ।
ਉਨਾਨਵੇਂ ਛੇ ਅਠਾਸੀ ਅਠਾਰਾਂ ਜ਼ੀਰੋ ਇੱਕੀ।
ਕਿੰਨਵਾਂ ਸੂਆ ਬਾਈ?
ਇਹਨੇ ਜੀ ਸਹੀ ਜਮਾ ਤੀਜਾ ਸੂਆ ਸੂਣਾ।
ਕਿੰਨੇ ਕੁ ਦਿਨ ਲੈ ਜੂ?
ਦਿਨ ਇਹਦੇ ਹਫ਼ਤੇ ਪਿਆ ਜੀ ਸੂਣ 'ਚ।
ਕਿੰਨਾ ਕੁ ਦੁੱਧ ਦੇ ਦਿੰਦੀ ਬਾਈ?
ਆਪਾਂ ਜੀ ਤੋਕੜ ਲਿਆਂਦੀ ਸੀ, ਆਪਣੇ ਕੋਲੇ ਆ ਕੇ ਵੀ ਚੰਗੇ ਸਾਹਨ ਤੋਂ ਕ੍ਰਾਸ ਕਰਾਈ, ਉਦੋਂ ਦਸ ਕਿਲੋ ਦੁੱਧ ਸੀ।
ਅੱਛਾ, ਆਪਣੀ ਖਰੀਦੀ ਹੈ, ਤੋਕੜ ਖਰੀਦੀ ਸੀਗੀ, ਆਪਣੇ ਕੋਲੇ ਗੱਭਣ ਹੋਈ ਆ ਗਈ।
ਹਾਂਜੀ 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 ਹਾਂਜੀ।
ਕੀ ਆਸ ਮੇਰੇ ਦੁੱਧ ਦੀ?
ਦੁੱਧ ਪੰਦਰਾਂ ਸੋਲਾਂ ਲੀਟਰ ਦੇ ਦੂ।
ਇੱਕ ਹਫਤਾ ਲੈ ਜੂ।
ਹਾਂਜੀ,
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਵਧੀਆ ਗੱਲ ਆ, ਇਮਾਨਦਾਰੀ ਨਾਲ ਵੀਰ ਨੇ ਸਾਫ਼ ਹੀ ਗੱਲ ਦੱਸੀ ਆ ਕਿ ਆਪਣੇ ਕੋਈ ਘਰ ਦੀ ਜੰਪਲ ਨਹੀਂ, ਆਪਾਂ ਤੋਕੜ ਲਿਆਂਦੀ ਸੀ ਕੱਲੀ, ਉਦੋਂ ਦਸ ਕਿੱਲੋ ਦੁੱਧ ਸੀ ਤੇ ਸਾਹਨ ਤੋਂ ਡਾਇਰੈਕਟ ਕ੍ਰਾਸ ਕਰਾਈ ਆ। ਵੀਰ ਦੱਸਦਾ ਚੰਗਾ ਸਾਹਨ ਆ, ਬੂਰੀ ਮੱਝ ਆ, ਫੁੱਲ ਵੱਡੇ ਕੱਦ ਕਾਠ ਵਾਲੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਹਾਈਟ ਫੁੱਲ ਆ, ਲੈਂਥ ਵੀ ਪੂਰੀ ਆ। ਦੋਸਤੋ, ਕੋਈ ਨਿੱਕੀ ਮਰੀ ਹੰਬੀ ਗੋਡੇ ਕੇ ਜਿੱਡੀ ਨਹੀਂ, ਫੁੱਲ ਵੱਡਾ ਕੱਦ ਹੈ, ਫੁੱਲ ਹੀ ਵਜਨ ਹੈ, ਹਵਾਨਾ ਸੋਹਣਾ ਵੱਡਾ ਤਿਆਰ ਕੀਤਾ, ਥਣਾਂ ਦੀ ਸਾਫ ਸੁਥਰੀ ਆ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਹੈ। ਇੱਕ ਹਫਤਾ ਵੀਰ ਦੱਸਦਾ ਹਜੇ ਲੈ ਜੂ, ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ ਕਰਮ ਵਾਲੀ ਨੇ, ਸੀਲ ਸਾਊ ਪੂਰੀ ਹੈ, ਵਜਨ ਵੁਜਨ ਬਹੁਤ ਹੈ। ਹੋ ਸਕਦਾ ਤੁਹਾਨੂੰ ਪੂਰਾ ਛੋਟੀ ਲੱਗਦੀ ਹੋਵੇ, ਪਰ ਬਾਕੀ ਜਦੋਂ ਤੁਸੀਂ ਵੀਰ ਦੇ ਘਰੇ ਆਓਗੇ, ਆ ਕੇ ਆਪਦੀ ਅੱਖਾਂ ਨਾਲ ਵੇਖੋਗੇ, ਪੂਰੀ ਫੁੱਲ ਵੱਡੀ ਡਬਲ ਮੱਝ ਹੈ, ਬੂਰੀ ਮੱਝ ਹੈ। ਕਿੰਨਾ ਦੁੱਧ ਵੀਰ ਦੱਸਦੇ ਪਿਆ ਜੂ?
ਪੰਦਰਾਂ ਸੋਲਾਂ ਲੀਟਰ ਖੁੱਲ੍ਹਾ ਦੇਊ ਜੀ।
ਠੀਕ ਹੈ ਜੀ, ਪੰਦਰਾਂ ਸੋਲਾਂ ਕਿਲੋ ਵੀਰ ਦੱਸਦਾ ਇੱਥੇ ਖੁੱਲਾ ਦੁੱਧ ਪਿਆ ਜੂ। ਬਾਕੀ ਦੁੱਧ ਸਹੀ ਮਾਇਨੇ ਹੁੰਦਾ ਸੇਵਾ ਦਾ, ਜਿੱਦਾਂ ਦੀ ਤੁਸੀਂ ਸੇਵਾ ਕਰੋਗੇ ਉਦਾਂ ਦਾ ਕਰਮਾਂ ਵਾਲੀ ਦੁੱਧ ਪਿਆ ਜੂ। ਪਰ ਮੱਝ ਵੱਡੀ ਬਹੁਤ ਹੈ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਹੱਥ ਦੀ ਚਵਾਈ ਵਾਲੇ ਥਣ, ਚਾਰ ਹੀ ਥਣ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਜੇ ਕੋਈ ਭੈਣ ਭਰਾ ਬੂਰੀ ਮੱਝ ਰੱਖਣ ਦਾ ਚਾਹਵਾਨ ਹੋਵੇ, ਮੈਨੂੰ ਕਈ ਵਾਰੀ ਆਮ ਹੀ ਭੈਣ ਭਰਾ ਫੋਨ ਲਾ ਲੈਂਦੇ, ਬਾਈ ਯਾਰ ਆਪਾਂ ਬੂਰੀ ਮੱਝ ਲੈਣੀ, ਕੋਈ ਹੋਈ ਤਾਂ ਦੱਸਿਓ ਨਾ। ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਉਹ ਪੂਰੀ ਡਬਲ ਮੱਝ ਆ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ। ਤੋਕੜ ਵੀਰ ਲਿਆਇਆ ਸੀ, ਦਸ ਕਿਲੋ ਦੁੱਧ ਵੀਰ ਕਹਿੰਦਾ ਉਦੋਂ ਇਹਦੇ ਥੱਲੇ ਸੀਗਾ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ
ਇੱਕ ਸੱਤਰ ਮੰਗੀ ਹੈ, ਪਝੱਤਰ, ਇੱਕ ਪੰਤਾਲੀ ਦੀ ਦੇ ਦਿਆਂਗੇ।
ਇੱਕ ਪੰਤਾਲੀ ਦੀ।
ਹਾਂਜੀ।
ਦੋਸਤੋ ਮੁੱਲ ਵੀਰ ਕਹਿੰਦਾ ਭਾਵੇਂ ਇੱਕ ਲੱਖ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਮੱਝ ਦੇ ਦੂੰ। ਵਿੱਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਪੂਰੀ ਫੁੱਲ ਵੱਡੀ ਡਬਲ ਮੱਝ ਆ, ਫੁੱਲ ਹੀ ਵਜਨ ਆ, ਪੰਦਰਾਂ ਸੋਲਾਂ ਕਿਲੋ ਵੀਰ ਦੱਸਦਾ ਇੱਥੇ ਦੁੱਧ ਪਿਆ ਜੂ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਕੱਲੀ ਕੱਚੀ ਕੱਚੀ ਆ, ਪੰਜ ਸੱਤ ਦਿਨ ਹਜੇ ਕਰਮ ਵਾਲੀ ਨੇ ਲੈ ਜਾਣੇ ਆ। ਪੂਰਾ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਨਾਲੇ ਬਾਈ ਉਦੋਂ ਦਸਾਂ ਗਿਆਰਾਂ ਮਹੀਨਿਆਂ ਦੀ ਸੂਈ ਵੀ ਸੀ ਇਹ ਜਦੋਂ ਆਪਾਂ ਲਿਆਂਦੀ ਆ, ਤੇ ਉੱਥੇ ਤਾਂ ਕੱਟੇ ਦੇ ਮਿਲਦੀ, ਇੱਥੇ ਮਾੜਾ ਜਿਹਾ ਦਾਣਾ ਪਾਓ ਉਹਦੀ ਭਾਵੇਂ ਤਿੰਨ ਵਾਰੀ ਚੋਲਾ ਦਿਹਾੜੀ ਚ, ਬਾਹਲੀ ਸੀਲ ਮੱਝ।
ਠੀਕ ਠੀਕ ਆ, ਹੂੰ ਸਹੀ ਹੈ ਜੀ।
ਹਾਂ।
ਦੋਸਤੋ ਵੀਰ ਦੱਸਦਾ ਕਿ ਜਿੱਥੋਂ ਆਪਾਂ ਲਿਆਂਦੀ ਉੱਥੇ ਤਾਂ ਕੱਟੇ ਤੇ ਮਿਲਦੀ ਸੀ, ਪਰ ਕੱਟਾ ਅਗਲਿਆਂ ਨੇ ਦਿੱਤਾ ਨਹੀਂਗਾ, ਤੇ ਘਰੇ ਵੀਰ ਕਹਿੰਦਾ ਧੂੜੇ ਤੇ ਮਿਲਦੀ ਰਹੀ ਹੈ। ਥੋੜ੍ਹਾ ਜਿਹਾ ਦਾਣਾ ਪਾ ਦਿਓ ਤੇ ਭਾਵੇਂ ਵੀਰ ਕਹਿੰਦਾ ਦਿਹਾੜੀ 'ਚ ਤਿੰਨ ਵਾਰੀ ਚੋਲੋ, ਦੋ ਵਾਰੀ ਤਾਂ ਚਲੋ ਸਾਰੇ ਹੀ ਚੋਂਦੇ ਆ, ਇੰਨੀ ਸੀਲ ਮੱਝ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਇਹ ਬੂਰੀ ਤੀਜਾ ਸੂਆ ਫੁੱਲ ਵੱਡੇ ਕੱਦ ਦਾ ਫੁੱਲ ਵਜਨ ਵਾਲੀ ਮੱਝ ਪਸੰਦ ਆਉਂਦੀ ਹੈ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜਿਹੜੇ ਹਿਸਾਬ ਨਾਲ ਮੱਝ ਦਾ ਕੱਦ ਕਾਠ ਹੈ, ਵਜਨ ਆ, ਉਹ ਹਿਸਾਬ ਨਾਲ ਜਾਇਜ਼ ਜੀ ਡਿਮਾਂਡ ਹੈ ਇੱਕ ਲੱਖ ਪੰਤਾਲੀ ਹਜ਼ਾਰ, ਵਿੱਚੋਂ ਮੌਕੇ ਤੇ ਕੋਈ ਥੋੜਾ ਘਣਾ ਮਾਣ ਤਾਣ ਹੋ ਜੂ, ਨਜਾਇਜ਼ ਹੀ ਵੱਡੀ ਹੈ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।